ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮੈਨੂੰ ਦੋ ਗੱਲਾਂ ਤੇ ਹੈਰਾਨੀ ਹੋਈ ਆ। ਇੱਕ ਤਾਂ ਵੀ ਬਾਬਾ ਦੀਪ ਸਿੰਘ ਦੀ ਉਮਰ 30-32 ਸਾਲ ਹੈ ਤੇ ਉਹਨਾਂ ਦੇ ਦੰਦ ਹੀ ਹੈ ਨਹੀਂ ਉਦੋਂ ਚੱਬਣ ਲਈ। ਉਹਦੇ ਵਾਸਤੇ ਬਈ ਜਾਂ ਤਾਂ ਰਾਈਟਰ ਭੁੱਲ ਗਿਆ, ਉਹਨੇ ਕਿਤੇ ਇਮੈਜਿਨ ਉਹੀ ਕਰ ਲਿਆ ਵੀ ਜਿੰਨੇ ਜਦੋਂ ਬਾਬਾ ਦੀਪ ਸਿੰਘ ਨੇ ਖੰਡਾ ਖੜਕਾਇਆ 70 ਸਾਲ ਦੀ ਉਮਰ 'ਚ, ਉਹੀ ਦਿਮਾਗ 'ਚ ਰੱਖ ਕੇ ਲਿਖਣ ਡਿਆ ਆ ਜਾਂ ਲਿਖਵਾ ਰਿਹਾ, ਜਿਹੜਾ ਵੀ ਕੋਈ ਲਿਖਵਾ ਰਿਹਾ ਆ। ਦੂਜੀ ਗੱਲ ਇਹ ਵੀ ਭਾਈ ਨੰਦ ਲਾਲ ਗੋਆ ਪਹਿਲਾਂ ਹੀ ਪੂਰਾ ਹੋ ਚੁੱਕਾ ਆ, ਉਹ ਇੱਥੇ ਕਿੱਦਾਂ ਮਤਲਬ ਮਾਤਾ ਸੁੰਦਰੀ ਦੇ ਨਾਲ ਕਿੱਦਾਂ ਹੁਕਮਨਾਮੇ ਲਿਖਵਾ ਰਿਹਾ ਆ, ਜਦਕਿ ਮੋਸਟਲੀ ਜਿੱਦਾਂ ਤੁਸੀਂ ਦੱਸਿਆ ਵੀ ਉਹ ਪਹਿਲਾਂ ਹੀ ਚੜ੍ਹਾਈ ਕਰ ਚੁੱਕੇ ਆ ਭਾਈ ਨੰਦ ਲਾਲ ਗੋਆ ਜੀ।
ਹੂੰ ਹੂੰ
ਮੇਰਾ ਖਿਆਲ ਗੁਰੂ ਸਾਹਿਬ ਦੇ ਟਾਈਮ ਹੀ ਲੱਗਦਾ ਮੈਨੂੰ ਬਈ ਹਨਾ।
ਬਿਲਕੁਲ ਬਿਲਕੁਲ, ਗੁਰੂ ਸਾਹਿਬ ਤੋਂ 3 ਸਾਲ ਪਹਿਲਾਂ।
ਸੋ ਇਹ ਗੱਲਾਂ 3 ਸਾਲ ਪਹਿਲਾਂ ਹੀ ਚੜ੍ਹਾਈ ਕਰ ਚੁੱਕੇ, ਉਹ ਕਿੱਦਾਂ ਏਦਾਂ ਹੁਕਮਨਾਮੇ ਜਾਂ ਏਦਾਂ ਜਾਰੀ ਕਰਵਾ ਸਕਦੇ ਆ।
ਹੂੰ
ਸੋ ਇਹ ਸਾਰਾ ਇਹ ਆ ਵੀ ਗੱਲ ਇੱਥੇ ਕੱਲਾ ਬਾਬਾ ਬੰਦਾ ਸਿੰਘ ਬਹਾਦਰ ਦੇ ਕਰੈਕਟਰ ਦੀ ਅਸੈਸੀਨੇਸ਼ਨ ਨਹੀਂ ਆ, ਇੱਥੇ ਨਾਲ ਨਾਲ ਮਾਤਾ ਸੁੰਦਰੀ ਤੇ ਭਾਈ ਨੰਦ ਲਾਲ ਗੋਆ ਤੇ ਬਾਬਾ ਦੀਪ ਸਿੰਘ, ਤਿੰਨਾਂ ਦਾ ਹੀ ਕਰੈਕਟਰ ਅਸੈਸੀਨੇਸ਼ਨ ਕੀਤਾ ਗਿਆ ਆ।
ਬਾਬਾ ਦੀਪ ਸਿੰਘ ਔਰ ਬਾਬਾ ਦੀਪ ਸਿੰਘ। ਹੂੰ
ਦੂਜੀ ਗੱਲ ਆਪਾਂ ਇਹ ਕਹੀਏ ਵੀ ਜਦੋਂ ਇਹ ਬਾਰ-ਬਾਰ ਕਹਿੰਦੇ ਬਾਬਾ ਦੀਪ ਸਿੰਘ ਤੋਂ ਟਕਸਾਲ ਚੱਲੀ, ਆਪਾਂ ਨੂੰ ਇਹ ਗੱਲ ਦਾ ਪਤਾ ਕਿ ਟਕਸਾਲ ਦਾ ਨਾਂ ਜਿਹੜਾ ਆ 1978 ਤੋਂ ਪਹਿਲਾਂ ਕਿਸੇ ਵੀ ਕਿਤਾਬ 'ਚ ਟਕਸਾਲ ਸ਼ਬਦ ਆਇਆ ਹੀ ਨਹੀਂ ਆ, ਕੋਈ ਵੀ ਹਿਸਟੋਰੀਕਲ ਪ੍ਰੂਫ ਆਪਣੇ ਕੋਲ ਹੈ ਨਹੀਂ।
ਹੂੰ
ਔਰ ਜਿਹੜੀ ਗੁਰਬਚਨ ਸਿੰਘ ਭਿੰਡਰਾਂਵਾਲੇ ਨੇ ਕਿਤਾਬ ਲਿਖੀ ਆ ਬਾਬੇ ਨੇ, ਉਹਦੇ ਵਿੱਚ ਇਹਨਾਂ ਦਾ ਜਿਹੜੀ ਸ਼ੁਰੂ ਹੁੰਦੀ ਟਕਸਾਲ ਉਹ ਭਾਈ ਮਨੀ ਸਿੰਘ ਤੋਂ ਸ਼ੁਰੂ ਹੁੰਦੀ ਆ। ਇਹ ਜਾ ਕੇ ਬਾਬਾ ਕਰਤਾਰ ਸਿੰਘ ਦੇ ਟਾਈਮ ਜਾ ਕੇ ਇਹ ਸਾਰੀ ਜਿਹੜੀ ਆ ਚੇਂਜ ਹੁੰਦੀ ਆ। ਉੱਥੋਂ ਮਨੀ ਸਿੰਘ ਇਹਨਾਂ ਨੂੰ ਮੇਰਾ ਪਸੰਦ ਨਹੀਂ ਆਇਆ ਕਿ ਬੰਦ ਬੰਦ ਕਟਵਾਏ, ਉਹ ਬਾਬਾ ਮਨੀ ਸਿੰਘ ਨੂੰ ਇਹਨਾਂ ਨੂੰ ਸ਼ਹੀਦੀ ਉਹਦੀ ਘੱਟ ਲੱਗੀ ਤੇ ਇਸ ਕਰਕੇ ਇਹਨਾਂ ਨੇ ਬਾਬਾ ਦੀਪ ਸਿੰਘ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ। ਦਰਅਸਲ ਜਿੱਦਾਂ ਸੁਖਦੇਵ ਭਾਜੀ ਨੇ ਕਿਹਾ ਸੀ, ਤੁਸੀਂ ਕਿਹਾ ਸੀ, ਆਪਣੇ ਬਹੁਤ ਸਾਰੇ ਸ਼ਹੀਦ ਆ, ਭਾਈ ਤਾਰੂ ਸਿੰਘ ਆ, ਜਿੰਨੇ ਵੀ ਸ਼ਹੀਦ ਆ, ਜਿੰਨੇ ਵੀ ਚਮਕੌਰ ਦੀ ਗੜ੍ਹੀ ਸ਼ਹੀਦ ਆ, ਚਾਹੇ ਉਹ ਮੁਕਤਸਰ ਦੀ ਜੰਗ ਦੇ ਵਿੱਚ ਸ਼ਹੀਦ ਆ, ਜਿੱਥੇ ਵੀ ਆ, ਸਾਰੇ ਸ਼ਹੀਦ ਜਿਹੜੇ ਆ ਸਨਮਾਨਯੋਗ ਆ। ਬਾਬਾ ਬਚਿੱਤਰ ਸਿੰਘ ਆ, ਹਨਾ, ਤੇ ਇਹ ਸਾਰੇ ਸ਼ਹੀਦ ਮਹਾਨ ਹੈ।
ਹੂੰ
ਪਰ ਇੱਕ ਏਜੰਡਾ ਚਲਾਇਆ ਜਾਂਦਾ ਹੁੰਦਾ, ਏਜੰਡੇ ਥਰੂ ਜਿੱਦਾਂ ਅੱਜ ਕੱਲ੍ਹ ਚੁਪਹਿਰਾ ਬਾਬਾ ਦੀਪ ਸਿੰਘ ਦੇ ਨਾਂ ਤੇ ਕੱਟਿਆ ਜਾਂਦਾ, ਕੋਈ ਭਾਈ ਮਨੀ ਸਿੰਘ ਦੇ ਨਾਂ ਤੇ ਚੁਪਹਿਰਾ ਕਦੀ ਸ਼ੁਰੂ ਕੀਤਾ ਕਿਸੇ ਨੇ? ਮਤਲਬ ਹਰ ਜਿਹੜਾ ਬਾਬਾ ਉਹ ਇੱਕ ਬ੍ਰਾਂਡ ਲੈ ਕੇ ਚੱਲਦਾ। ਜਿੱਦਾਂ ਕਈ ਆ ਉਹ ਸਿਰਫ ਅੰਮ੍ਰਿਤਸਰ ਰਹਿੰਦੇ ਆ, ਕਈ ਬਾਬੇ ਉਹ ਇੱਕੋ ਗੱਲ ਕਰਨਗੇ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ, ਮਤਲਬ ਲੋਕਾਂ ਦੇ ਦਿਮਾਗ 'ਚ ਪਾਉਣਾ ਵੀ ਗੁਰੂ ਰਾਮਦਾਸ ਤੋਂ ਉੱਚਾ ਕੋਈ ਗੁਰੂ ਨਹੀਂ, ਜਦ ਕਿ ਸਾਰੇ ਗੁਰੂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਮਾਨ ਆ ਸਾਰੇ। ਸੋ ਮੇਰਾ ਇਹੀ ਕਹਿਣਾ ਵੀ ਜਿਹੜੇ ਵੀਰਾਂ ਨੇ ਉਦਣ ਭਾਈ ਸੁਖਦੇਵ ਸਿੰਘ ਨੂੰ ਕਿਹਾ ਸੀ ਵੀ ਇਹ ਗੱਲਾਂ ਨਾ ਕਰੋ, ਇਹ ਗੱਲਾਂ ਭਾਈ ਸਾਨੂੰ ਤੁਸੀਂ ਗੁਰਦੁਆਰਿਆਂ 'ਚ ਟਾਈਮ ਦਿਓ ਚਾਹੇ ਨਾ ਦਿਓ, ਸਾਡੇ ਕੋਲ ਬਹੁਤ ਵਧੀਆ।
ਇੱਕ ਸੈਕਿੰਡ ਲਈ ਹੋਲਡ ਕਰਿਓ, ਇੱਕ ਸੈਕਿੰਡ ਲਈ।
ਹਾਂਜੀ, ਕਰੋ ਕੰਟੀਨਿਊ ਤੁਸੀਂ। ਪ੍ਰੀਤ ਮਹਿੰਦਰ ਜੀ, ਹੋਲਡ ਰੱਖਿਓ।
ਹਾਂਜੀ,
Thank you.
ਸਾਡੇ ਕੋਲ ਬਹੁਤ ਵਧੀਆ ਮਾਧਿਅਮ ਦਿੱਤਾ ਆ ਗੁਰੂ ਪਾਤਸ਼ਾਹ ਨੇ ਸਾਨੂੰ, ਜਿਹਦੇ ਵਿੱਚ ਅਸੀਂ ਸੰਗਤ ਦੀ ਕਚਹਿਰੀ 'ਚ ਗੱਲ ਰੱਖਾਂਗੇ। ਤੁਸੀਂ ਨਹੀਂ ਸੁਣੋਗੇ, ਪਰ ਯੰਗ ਜਨਰੇਸ਼ਨ, ਜਿਹੜਾ ਕੋਈ ਬੁੱਧੀਜੀਵੀ ਸਿੱਖ ਹੈ, ਜਿਹੜਾ ਕੋਈ ਸਿੱਖ ਸਮਝਣਾ ਚਾਹੁੰਦਾ, ਜਿਹੜਾ ਵਾਕਈ ਗੱਲ ਕਰਨੀ ਚਾਹੁੰਦਾ, ਉਹ ਸਮਝੂਗਾ। ਮੈਂ ਤਾਂ ਇੰਨਾ ਕਹੂੰਗਾ, ਧੰਨਵਾਦ ਤੁਹਾਡਾ, ਕਿਉਂਕਿ ਆਪਾਂ ਜਿਹੜੇ ਤੁਸੀਂ ਵੀ ਮਿਹਨਤ ਕਰਕੇ ਕੱਢ ਕੇ ਲਿਆ ਰਹੇ ਆ, ਲੋਕਾਂ ਦੇ ਤੱਥ ਲੋਕਾਂ ਦੇ ਵਿੱਚ ਪੇਸ਼ ਕਰ ਰਹੇ ਹੋ, ਇਹਦੇ ਵਿੱਚ ਧੰਨਵਾਦ ਤੁਹਾਡਾ। ਇਹੀ ਕਹੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।